ਟਾਈਮ ਬੜਾ ਹੋ ਗਿਆ ਵਾ, ਮੰਮੀ ਨੂੰ ਆਵਾਜ਼ ਮਾਰਦਾ। ਮੰਮੀ, ਮੰਮੀ,
ਹਾਂ ਰਣਵੀਰ।
ਕੀ ਕਰਨ?
ਕੁਛ ਨਹੀਂ, ਵੇਲੀ ਅਜੇ ਤੇ।
ਮੈਂ ਰੋਟੀ ਲਾ ਲਓ ਫਿਰ।
ਰੋਟੀ ਤੇ ਲਾ ਦੇਣੀ, ਤੂੰ ਸਵੇਰੇ ਸਵੇਰੇ ਤਿਆਰ ਹੋ ਗਿਆ।
ਆਹੋ, ਮੈਂ ਕਿਹਾ ਅੱਜ ਚੱਲ ਪਹਿਲਾ ਦਿਨ ਵਾ, ਟਾਈਮ ਨਾਲ ਚੱਲ ਜਾਣਾ ਵਾ, ਕਹਿਣ ਨਾ ਕੋ।
ਠੀਕ ਆ, ਤੇ ਤੂੰ ਪੁੱਛ ਕੇ ਨਹੀਂ ਆਇਆ ਕਿੰਨੇ ਵਜੇ ਡਿਊਟੀ ਤੇ ਕਿੰਨੇ ਵਜੇ ਖਤਮ ਹੋਣੀ ਹੈ?
ਹੂੰ। ਨਹੀਂ ਨਹੀਂ, ਪੁੱਛਿਆ ਤੇ ਨਹੀਂ।
ਹਾਂ।
ਅੱਜ ਮੈਂ ਪੁੱਛ ਲੂੰਗਾ ਨਾ ਚੰਗੀ ਤਰ੍ਹਾਂ ਜਾ ਕੇ, ਨਾਲੇ ਅੱਜ ਪਹਿਲੇ ਦਿਨ ਜਾਣਾ ਵਾ, ਟਾਈਮ ਨਾਲ ਚੱਲ ਜਾਣਾ ਵਾ।
ਆਹੋ, ਚੱਲ ਚੱਜ ਨਾਲ ਪੁੱਛ ਪੁੱਛ ਕੇ ਆਈ, ਚੰਗਾ।
ਆਹੋ। ਆਹੋ, ਉਹ ਤੇ ਮੈਂ ਪੁੱਛਾਂਗਾ ਅੱਜ, ਪਤਾ ਲੱਗ ਹੀ ਜਾਣਾ, ਮੈਂ ਆਪ ਹੀ ਦੱਸ ਦੇਣਾ।
ਆਹੋ, ਤੇ ਪੂਰਾ ਇਮਾਨਦਾਰੀ ਨਾਲ ਕੰਮ ਕਰਨਾ ਵਾ, ਕੋਈ ਸ਼ਿਕਾਇਤ ਸ਼ਕੂਤ ਵਾਲੀ ਨਾ ਆਏ ਵੀ।
ਆਹੋ, ਤੁਹਾਨੂੰ ਮੈਂ ਲੱਗਦਾ ਵਾ ਇਦਾਂ ਦਾ ਕੰਮ ਮੈਂ ਕਰੂੰਗਾ ਕੋਈ?
ਆਹੋ, ਨਹੀਂ ਲੱਗਦਾ ਤਾਂ ਨਹੀਂ ਹੈ, ਪਰ ਫੇਰ ਵੀ ਹੁੰਦਾ ਹੀ ਆ।
ਨਹੀਂ ਨਹੀਂ, ਕੋਈ ਕੋਈ ਨਹੀਂ ਸ਼ਿਕਾਇਤ ਦਿੰਦੀ ਤੁਹਾਨੂੰ।
ਆ ਹਰ ਇੱਕ ਨਾਲ ਐਂ ਪਿਆਰ ਨਾਲ ਬੋਲਣਾ ਵਾ।
ਆਹ। ਆਹੋ, ਤੇ ਪਿਆਰ ਨਾਲ ਹੀ ਬੋਲਣਾ ਵਾ, ਜੇ ਕੋਈ ਉਦਾਂ ਦਾ ਕੰਮ ਹੋਇਆ ਮੇਰਾ ਵੀ ਤੁਹਾਨੂੰ ਪਤਾ ਉਦਾਂ ਦਾ ਕੰਮ ਵਾ, ਗੁੱਸੇ ਨਾਲ ਵੀ ਬੋਲਣਾ ਪੈਂਦਾ ਕਈਆਂ ਨੂੰ, ਗਾੜੀ ਜਿਹੜੇ ਬੰਦੇ ਵਿੱਚ।
ਨਹੀਂ ਨਹੀਂ, ਗੁੱਸੇ ਨਾਲ ਨਹੀਂ ਬੋਲਣਾ। ਤੈਨੂੰ ਆਪਣੇ ਘਰ ਦੇ ਹਾਲਾਤ ਦਾ ਪਤਾ ਹੀ ਹੈ ਨਾ, ਤੇ ਜੇ ਸਾਡੇ ਦਿਨ ਬਦਲਣ ਲੱਗੇ ਆ ਤੇ ਗੁੱਸੇ ਗੁੱਸੇ ਨਾਲ ਕੋਈ ਨਹੀਂ ਬਦਲਣਾ ਵੀ ਬੋਲਣਾ।
ਨਹੀਂ ਬੋਲਦਾ। ਆਹੋ। ਨਹੀਂ ਨਹੀਂ, ਨਹੀਂ ਬੋਲਦਾ, ਨਹੀਂ ਬੋਲਦਾ।
ਆਹੋ, ਤੇ ਰੋ- ਆਹੋ, ਓਦਾਂ ਹੀ ਕਰਨਾ ਵਾ।
ਹਾਂ, ਉਹ ਜੋ ਉਹਨਾਂ ਕਹਿਣਾ ਉਦਾਂ ਹੀ ਕਰਨਾ ਮੈਂ। ਹੂੰ।
ਚੱਲ ਮੈਂ ਲਾ ਦਾਂ ਰੋਟੀ, ਨਾਲ ਵੀ ਖੜਨੀ ਆ?
ਲਾ ਲਓ ਰੋਟੀ, ਟਾਈਮ ਬੜਾ ਹੋ ਗਿਆ ਜੀ। ਨਾਲ ਨਹੀਂ ਖੜਨੀ ਮੈਂ।
ਹਾਂ, ਤੇ ਪਹਿਲਾਂ ਤਾਂ ਤੂੰ ਉਹ ਪੱਗ ਕੱਢੀ ਸੀ ਤੇ ਹੁਣ ਹਾਂ ਬੰਨ ਲਈ ਹੈ।
ਆਹ ਆ ਉੱਥੇ ਖਾ ਲੂੰਗਾ ਕੁਝ। ਉਹ ਵੱਜੀ ਨਹੀਂ।
ਬਸ ਠੀਕ ਹੈ, ਤੇ ਉਹਨੂੰ ਜੋੜ ਕੇ ਰੱਖ ਦੇਣਾ ਸੀ ਨਾ।
ਜੋੜ ਲਿਓ ਹੁਣ ਯਾਰ, ਟਾਈਮ ਬੜਾ ਹੋ ਗਿਆ।
ਚੱਲ ਫਿਰ ਮੈਂ ਲਾ ਦਿੰਦੀ ਰੋਟੀ।
ਲਾ ਲਓ।
ਹਾਂਜੀ ਹਾਂਜੀ, ਕੁਛ ਨਹੀਂ, ਬਸ ਬੈਠੇ ਆ। ਆਹੋ, ਹੋਰ ਠੀਕ ਠਾਕ?
ਮੰਮੀ, ਲੈ, ਫੋਨ ਤੇ ਲੱਗੇ।
ਹਾਂਜੀ ਹਾਂਜੀ। ਚਲੋ ਠੀਕ, ਮੈਂ ਬਾਅਦ ਚ ਕਰਦੀ ਤੁਹਾਨੂੰ ਫਿਰ। ਇਹਦੀ ਸੁਣ ਲਾ ਪਹਿਲਾਂ ਮੈਂ।
ਯਾਰ, ਪਰੌਂਠੇ ਲਾ ਕੇ ਦੋ ਮੈਨੂੰ ਆਲੂ ਵਾਲੇ ਅੱਜ।
ਆਲੂ ਵਾਲੇ ਪਰੌਂਠੇ ਇੰਨੀ ਗਰਮੀ 'ਚ?
ਤੇ ਗਰਮੀ ਕਾਹਦੀ ਆ? ਚੰਗਾ ਭਲਾ ਮੌਸਮ ਆ।
ਉਦਾਂ ਤੂੰ ਠੀਕ ਨਹੀਂ ਤੇ ਤਲਿਆ ਫਲਿਆ ਖਾਣਾ ਚੰਗਾ ਵਾ?
ਕੋਈ ਨਹੀਂ, ਲਾ ਕੇ ਦੋ, ਮੈਨੂੰ ਨਹੀਂ ਪਤਾ, ਮੇਰਾ ਦਿਲ ਕਰਨ ਡਿਆ ਅੱਜ।
ਪਰੌਂਠੇ ਤੇ ਬੜੇ ਭੋਲੇ ਜਿਹੇ ਮੂੰਹ ਨਾਲ ਮੰਗ ਲਏ, ਤੇ ਜਿਹੜਾ ਕੱਲ ਦਾ ਕੰਮ ਕਿਹਾ
ਕੰਮ ਉਹਨੂੰ ਮੈਂ ਕੀਤਾ ਫੋਨ, ਹੁਣ ਨਹੀਂ ਆਉਂਦਾ।
ਹੈ, ਉਹ ਕੱਲ ਦੀ ਫ੍ਰਿਜ ਚੱਲਣੀ ਨਹੀਂ ਡਈ, ਸਾਰਾ ਸਮਾਨ ਖਰਾਬ ਹੋਣ ਡਿਆ।
ਤੇ ਉਹਨੂੰ ਹੁਣ ਵੀ ਕੀਤਾ ਫੋਨ, ਉਹ ਕਹਿੰਦਾ ਮੈਂ ਤੁਰ ਪਿਆ ਵਾਂ ਤੇ ਆਇਆ ਹੀ ਨਹੀਂ। ਹੁਣ ਮੈਂ ਕੀ ਕਰਾਂ ਇਹਦੇ ਚ?
ਤੈਨੂੰ ਕਹਿਣਾ ਹੀ ਨਹੀਂ ਆਉਂਦਾ, ਤੂੰ ਕਹਿਣਾ ਵੀ ਸਾਡਾ ਦੁੱਧ ਦੱਧ ਖਰਾਬ ਹੋਣ ਡਿਆ ਵਾ ਤੇ ਤੁਸੀਂ ਆਓ ਭਾਜੀ ਛੇਤੀ ਬਣਾ ਜਾਓ ਆਣ ਕੇ।
ਤੇ ਉਹਨੂੰ ਮੈਂ ਦੱਸਿਆ, ਮੈਂ ਸਾਡੇ ਕੋਲ ਪਾਣੀ ਨਹੀਂ ਹੈਗਾ ਠੰਡਾ ਪੀਣ ਲਈ, ਤੂੰ ਆ ਛੇਤੀ।
ਹਾਂ,
ਕਹਿੰਦਾ ਮੈਂ ਤੁਰ ਪਿਆ ਵਾਂ, ਨਹੀਂ ਫਿਰ ਦੁਕਾਨ ਤੇ ਜਾਣਾ ਮੈਂ। ਐਵੇਂ ਹੀ। ਤੁਸੀਂ ਇੱਧਰ ਬੈਠੇ ਜੇ ਤੇ ਉਹ ਲਿਫਾਫੇ ਲਫੂਫੇ ਤੇ ਲਾਏ ਨਹੀਂ ਤੁਸੀਂ ਇਹਦੇ।
ਠੀਕ। ਕੋਈ ਨਹੀਂ, ਲਫਾ ਲਾ ਦਾਂਗੇ ਲਿਫਾਫੇ ਵੀ, ਜਿੰਨਾ ਚਿਰ ਕਵਰ ਨਹੀਂ ਆਉਂਦੇ।
ਹੂੰ। ਕਵਰ ਹੁਣ ਕੀ ਪਤਾ ਕਦੋਂ ਆਉਣੇ ਆ, ਤੇ ਇੱਦਾਂ ਹੀ ਲਾਏ ਆ ਤੁਸੀਂ।
ਕੋਈ ਨਹੀਂ, ਕਵਰ ਕਿਹਾ ਵਾ ਉਹਨਾਂ ਨੂੰ, ਉਹਨਾਂ ਨੇ ਬਣਾ ਦੇਣੇ ਆ।
ਹੂੰ।
ਤੈਨੂੰ ਥੋੜੀ ਸਾਫ਼ ਕਰਨੇ ਪੈਣੇ, ਇਹ ਤੇ ਸਾਫ਼ ਮੈਨੂੰ ਹੀ ਕਰਨੇ ਪੈਣੇ ਆ ਤੇਰੇ।
ਹੂੰ।
ਲਾ ਦਾਂ ਮੈਂ ਛੇਤੀ ਨਾਲ ਲਿਫਾਫੇ ਸਾਫ਼।
ਇਹਦਾ ਸਾਫ਼ ਕੀ ਕਰਨਾ ਸੋਫਿਆਂ ਦਾ?
ਅੱਛਾ, ਕੋਈ ਨੀ, ਕਵਰ ਵੀ ਲੱਥ ਜਾਣਗੇ।
ਤੂੰ ਲਾਓ ਲਫਾਫੇ ਲਫੂਫੇ, ਕੋਈ ਆ ਹੀ ਜਾਂਦਾ ਵਾ। ਉਹਨਾਂ ਕਹਿਣਾ ਕਿੱਡੇ ਦੱਸਣ ਡੇ ਨਵੇਂ ਲੈਂਦੇ ਆ।
ਕੋਈ ਗੱਲ ਨੀ। ਅਸੀਂ ਉਦੋਂ ਦੇ ਕਿਹੜੇ ਇੱਧਰ ਵੜੇ ਆ ਰੱਖੇ ਜਿੱਦਣ ਦੇ।
ਹੂੰ।
ਅੱਜ ਮੈਂ ਚਲੋ ਬਹਿ ਕੇ ਫੀਲਿੰਗ ਤੇ ਵੇਖੀ ਕਿੱਦਾਂ ਦੀ ਆਉਂਦੀ ਆ।
ਫੀਲਿੰਗ ਹੁੰਦੀ ਆ। ਚਲੋ ਉੱਠੋ, ਲਾਓ ਪਰੌਂਠੇ ਯਾਰ।
ਹੂੰ। ਲਾ ਦਿੰਨੀ ਆ ਤੇ ਪਹਿਲਾਂ ਕਰ ਉਹਨੂੰ ਇੱਕ ਵਾਰੀ ਫੇਰ ਫੋਨ।
ਉਹ ਕਰ ਲੈਣਾ ਵਾ ਮੈਂ ਤੇ ਤੁਸੀਂ ਪਰੌਂਠੇ ਲਾ ਲਓ ਮੈਨੂੰ।
ਆਹੋ।
ਮੇਰਾ ਦਿਲ ਕਰਨ ਡਿਆ ਅੱਜ। ਆਲੂ ਤੇ ਬਾਲਣੇ ਰੱਖ ਦੋ ਉਹਨਾਂ ਚਿਰ।
ਜਿੱਦਣ ਦਾ ਪਿਓ ਗਿਆ ਉਦੋਂ ਦਾ ਕਹਿਣਾ ਹੀ ਨਹੀਂ ਮੰਨਣ ਡਿਆ। ਉਹਦੇ ਹੁੰਦਿਆਂ ਤੇ ਬੜੀ ਛੇਤੀ ਭੱਜ ਭੱਜ ਕੇ ਕੰਮ ਕਰਦਾ ਸੀਗਾ।
ਤੇ ਉਹ ਕਰਨਾ ਪੈਂਦਾ ਨਾ ਫਿਰ।
ਆਹੋ, ਉਹ ਸਿੱਤਰ ਦਾ ਡਰ ਜੋ ਸੀਗਾ।
ਹੂੰ, ਡਰ ਥੋੜਾ ਹੀ, ਉਦਾਂ ਹੀ ਪਿਆਰ ਆ ਮੇਰਾ ਬਾਪੂ ਨਾਲ।
ਹੂੰ।
ਹੂੰ।
ਬਾਪੂ ਨਾਲ ਪਿਆਰ ਤੇ ਮਾਂ ਨਾਲ ਨੀ ਪਿਆਰ।
ਤੇ ਮਾਂ ਕਿਹੜੀ ਗੱਲ ਮੰਨਣੀ ਹੁਣੇ, ਤੂੰ ਉੱਠ ਪਰੌਂਠੇ ਲਾ।
ਠੀਕ ਆ।
ਫੇਰ ਹੀ ਆ।
ਅੱਛਾ, ਕੋਈ ਨੀ, ਪਰੌਂਠੇ ਖਵਾ ਦਿੰਨੀ ਤੈਨੂੰ।
ਹੂੰ। ਚਲੋ ਚਲੋ ਖਵਾਓ ਫਿਰ।
ਠੀਕ ਆ।
ਹੂੰ। ਆਹੋ, ਕੋਈ ਚਾਹ ਪੀ ਜਾਣ ਡੇ ਤੇ ਮੈਨੂੰ ਕੁਝ ਪੁੱਛਿਆ ਹੀ ਨਹੀਂ ਆ।
ਤੂੰ ਵੀ ਪੀ ਲਾ ਚਾਹ। ਕਿਹੜੀ ਆਨੀ ਆ?
ਚਾਹ ਨਹੀਂ ਮੈਂ ਪੀਣੀ, ਜਾਓ ਮੈਨੂੰ ਪਰੌਂਠੇ ਲਾ ਕੇ ਦਿਓ।
ਲਾ ਦਿੰਨੀ ਆ।
ਹਾਂ, ਲਾ ਦਿਓ ਫਿਰ ਤੇ ਮੈਂ ਫਿਰ ਕਰਦਾ ਫੋਨ ਉਹਨੂੰ, ਜਾਣੀ ਤੇ ਦੁਕਾਨ ਤੇ ਹੀ ਜਾਂਦਾ ਵਾਂ।
ਕਰ ਉਹਨੂੰ, ਕੱਲ ਦੇ ਪਾਣੀ ਠੰਡਾ ਪੀਣ ਤੋਂ ਵੀ ਬੈਠੇ ਆ।
ਆਹੋ, ਐਵੇਂ ਉਹ ਵੀ ਨਹੀਂ ਆਉਣ ਡਿਆ, ਕੋਈ ਨਹੀਂ ਮੈਂ ਕਰਦਾ ਯਾਰ ਫੋਨ।
ਮੰਮੀ, ਡੇ ਸਫਾਈ ਕਰਨ?
ਹਾਂ। ਆਹੋ, ਮੈਂ ਕਰ ਲਾਂ ਮੁੜ ਕੇ।
ਠਹਿਰ ਕੇ ਕਰ ਲੈਣੀ ਹੈ ਜੇ।
ਨਹੀਂ, ਮੁੜ ਕੇ ਗਰਮੀ ਬੜੀ ਆ ਨਾ, ਧੁੱਪ ਚੜ ਜਾਂਦੀ, ਮੈਂ ਕਿਹਾ ਟਾਈਮ ਨਾਲ ਕਰ ਲੈਣੀ ਆ।
ਹੂੰ।
ਤੇ ਉਹ
ਤੇ ਮੈਂ ਕਿਹਾ ਮੈਂ ਫਿਰ ਚੱਲਿਆ ਜੇ।
ਅੱਛਾ, ਚੱਲ ਧਿਆਨ ਨਾਲ ਜਾਈ ਫਿਰ। ਹੈਂ?
ਚਲੋ ਠੀਕ ਆ। ਤੇ ਪਾਪਾ ਕਿੱਥੇ ਆ?
ਪਾਪਾ ਪੱਠੇ ਲੈਣ ਗਏ ਆ। ਮੁੜ ਕੇ ਕਹਿਣ ਡੇ ਮੈਂ ਆਣ ਕੇ ਜਾਣਾ ਕੰਮ ਤੇ।
ਉਹਨਾਂ ਨੂੰ ਕਹੋ ਹੁਣ ਰਹਿਣ ਦੋ ਦਿਹਾੜੀ ਧੂੜੀ, ਹੁਣ ਨਾ ਜਾਇਆ ਕਰੋ, ਹੁਣ ਮੈਨੂੰ ਕੰਮ ਮਿਲ ਗਿਆ ਵਾ।
ਨਹੀਂ ਬਹੂ, ਜਿੰਨੇ ਤੱਕ ਤੈਨੂੰ ਤਨਖਾਹ ਨਹੀਂ ਮਿਲਦੀ ਉਹਨਾਂ ਤੱਕ ਚੱਲ ਜਾਣ ਦੇ, ਫਿਰ ਮੁੜ ਕੇ ਹਟਾ ਲਾਂਗੇ ਵੀ ਨਾ ਘੱਲਿਆ ਕਰਾਂਗੇ।
ਤੇ ਮੰਮੀ, ਤਨਖਾਹ ਵੀ ਉਹਨਾਂ ਦੇਣੀ ਦੇਣੀ ਆ।
ਉਹ ਤੇ ਚੱਲ ਦੇਣੀ ਆ, ਜੇ ਸ਼ੁਰੂਆਤ ਹੀ ਆ, ਜੇ ਤੇ ਮਹੀਨਾ ਲੰਘਣਾ ਹੀ ਆ, ਉਹਨਾਂ ਤੱਕ ਚੱਲ ਜਾਣ ਦੇ।
ਤੇ ਮਹੀਨਾ ਤੇ ਆਇਆ ਰਹਿੰਦਾ ਵਾ।
ਆਇਆ ਤੇ ਰਹਿੰਦਾ ਤੇ ਚੱਲ ਤੇਰਾ ਤੇ ਸ਼ੁਰੂ ਤੋਂ ਹੀ ਕੰਮ ਹੀ ਆ।
ਹਮ, ਚੱਲ ਓਦਾਂ ਮਰਜ਼ੀ ਬਾਪੂ ਦੀ, ਪਰ ਮੈਂ ਹੁਣ ਜਾਣ ਨਹੀਂ ਦਿਆ ਕਰਨਾ।
ਚੱਲ ਨਾ ਜਾਣ ਦਿਆ ਕਰੀ, ਕੋਈ ਗੱਲ ਨਹੀਂ। ਚੱਲ ਮੇਰਾ ਬਹੁਤ ਧਿਆਨ ਨਾਲ ਜਾਈ ਚੰਗਾ।
ਆ ਮੈਂ ਧਿਆਨ ਨਾਲ ਜਾਊਂ ਤਾਂ ਹੀ ਮੈਂ ਟਾਈਮ ਨਾਲ, ਮੈਂ ਕਿਹਾ ਸਾਧਨ ਧਿਆਨ ਨਹੀਂ ਕੋਈ ਤੇ ਜਾਣਾ ਹੁਣ ਕਿੱਦਾਂ, ਮੈਂ ਕਿਹਾ ਚੱਲ ਟਾਈਮ ਨਾਲ ਚੱਲ ਜਾਂਗਾ।
ਆਹੋ। ਚੱਲ ਕੋਈ ਗੱਲ ਨਹੀਂ ਤੈਨੂੰ ਆਹੋ ਤਨਖਾਹ ਮਿਲਦੀ ਆ ਨਾ ਤੈਨੂੰ, ਤੂੰ ਪਹਿਲਾਂ ਆਉਣ ਜਾਣ ਨੂੰ ਮੋਟਰਸਾਈਕਲ ਲੈ ਲਈ, ਚੱਲਦਾ ਹੀ ਵੇਖ ਲਈ ਭਾਵੇਂ, ਕੋਈ ਗੱਲ ਨਹੀਂ।
ਆਹੋ ਆਹੋ। ਉਹ ਕੋਈ ਨਹੀਂ, ਬਾਪੂ ਨਾਲ ਕਰਕੇ ਗੱਲ, ਚੱਲਦਾ ਕਿ ਫਿਰ ਨਵਾਂ ਹੀ ਲੈ ਲਾਂਗੇ ਜੇ ਨਵੀਂ ਚੀਜ਼ ਦਾ ਫਾਇਦਾ ਮੰਮੀ।
ਚੱਲ ਠੀਕ ਆ, ਤੂੰ ਆਪਣੀਆਂ ਸਾਰੀਆਂ ਰੀਝਾਂ ਪੂਰੀਆਂ ਕਰੀ।
ਬਾਪੂ ਨੂੰ ਪੁੱਛ ਲਾਂ। ਆਹੋ, ਕਰੂੰਗਾ, ਤੁਹਾਡੀਆਂ ਵੀ ਕਰੂੰਗਾ, ਆਪਣੀਆਂ ਵੀ ਕਰਨੀਆਂ।
ਆਹ ਚੱਲ ਕੋਈ ਗੱਲ ਨਹੀਂ, ਸਾਡੀਆਂ ਤੇ ਹੋ ਹੀ ਜਾਣੀਆਂ, ਕੋਈ ਨਹੀਂ, ਸੌਦਾ ਪਾਣੀ ਤੇ ਚੱਲਦਾ ਜਾਣਾ। ਤੂੰ ਪਹਿਲਾਂ ਆਪਣੀਆਂ ਕਰੀ, ਫਿਰ ਸਾਡੀਆਂ ਕਰ ਲਈ, ਕੋਈ ਗੱਲ ਨਹੀਂ।
ਹੂੰ।
ਤੇ ਚੱਲ ਤਾਂ ਟਾਈਮ ਨਾਲ ਚੱਲ ਜਾ ਕਰ, ਦਸ ਮਿੰਟ ਪਹਿਲਾਂ ਬੰਦਾ ਚੱਲ ਜੇ, ਕੋਈ ਨਹੀਂ ਹੁੰਦਾ ਨਾ।
ਆਹੋ, ਉਹਦੇ ਨੀ ਕੋਈ ਚੱਕਰ।
ਆਹੋ।
ਹਾਂ।
ਤੇ ਚੱਲ ਉਧਰੋਂ ਵੀ ਟਾਈਮ ਨਾਲ ਮੁੜ ਕੇ ਆ ਜਾ ਕਰੀ।
ਆਹੋ।
ਹਾਂ, ਚੱਲ ਠੀਕ ਹੈ ਮੇਰਾ ਬਾਊ, ਜਾ ਫਿਰ।
ਇਕੱਲੇ ਹੁੰਦੇ ਤੇ ਘਰ ਬੂਹਾ ਬਾਹਰ ਮਾਰ ਕੇ ਰਿਹਾ ਕਰੋ।
ਨਹੀਂ, ਬੂਹਾ ਮੈਂ ਬੰਦ ਕਰ ਲੈਣਾ ਹੁਣੇ ਹੀ। ਆਹ ਤੇਰੇ
ਆਹੋ, ਤੇ ਟਾਈਮ ਨਾਲ ਕਰੋ ਸਫਾਈ ਤੇ ਬਹਿਓ ਸਮਾਨ।
ਆਹੋ, ਤੇਰੇ ਪਾਪਾ ਹੁੰਦੇ ਫਿਰ ਰੋਟੀ ਰੂਟੀ ਖਵਾ ਕੇ ਤੇ ਫਿਰ ਬੂਹਾ ਬੂਹਾ ਢੋ ਲੂੰਗੀ ਨਾ ਮੈਂ ਜਦੋਂ ਉਹ ਜਾਣਗੇ।
ਆਹੋ। ਠੀਕ ਆ, ਚਲੋ।
ਹਾਂ, ਚੱਲ ਠੀਕ ਆ। ਚੱਲ ਵਾਹਿਗੁਰੂ ਮਿਹਰ ਕਰੀ ਕਿਤੇ, ਇਹਦੀਆਂ ਕਿਤੇ ਰੀਝਾਂ ਪੂਰੀਆਂ ਹੋਣਗੀਆਂ। ਵਿਚਾਰੇ ਨੇ ਬੜੀ ਤੰਗੀ ਵੇਖੀ ਵਿਚਾਰੇ ਨੇ।
ਸੱਚੀ।
ਆ ਜਾ ਸੁਮਨ, ਆ ਗਈ ਆ?
ਹਾਂਜੀ, ਜੋੜਨ ਦੇ ਕੱਪੜੇ।
ਆਹੋ, ਕੱਪੜੇ ਵੀ ਤੈਨੂੰ ਉਡੀਕਣ ਡਈ ਆ, ਤੂੰ ਲੇਟ ਹੀ ਬੜੀ ਹੋ ਗਈ ਆ।
ਦੀਦੀ, ਉਹ ਰਣਬੀਰ ਨੇ ਕਿਤੇ ਜਾਣਾ ਸੀ, ਨਾਲੇ ਉਹਦੇ ਪਾਪਾ ਨੇ ਕੰਮ ਤੇ ਜਾਣਾ ਸੀ, ਫਿਰ ਮੈਂ ਰੋਟੀ ਲਾਉਣ ਲੱਗ ਪਈ ਤੇ ਲੇਟ ਹੋ ਗਈ।
ਠੀਕ ਆ।
ਹਾਂਜੀ।
ਟਾਈਮ ਨਾਲ ਆਇਆ ਕਰ ਅੜੀਏ, ਫਿਰ ਕੰਮ ਲੇਟ ਬੜੀ ਹੋ ਜਾਂਦਾ ਈ ਓ।
ਦੀਦੀ, ਫਿਰ ਮੈਨੂੰ ਆਪਣਾ ਵੀ ਕਰਨਾ ਪੈਂਦਾ ਨਾ, ਫਿਰ ਉਹ ਕਰਕੇ ਤੇ ਮੈਂ ਫੇਰ ਆਈ ਹੁਣ।
ਹਾਂ। ਠੀਕ ਆ।
ਤੇ ਕਿੱਥੇ ਰੱਖਿਆ ਜੇ ਝਾੜੂ ਲਾ ਦਾਂ ਮੈਂ?
ਝਾੜੂ ਆਵੇ ਇੱਥੇ ਬਾਹਰ ਲਾ ਫਿਰ ਛੇਤੀ ਛੇਤੀ ਗਾਂ, ਅੱਜ ਪ੍ਰਾਹੁਣੇ ਵੀ ਆਉਣੇ ਆ।
ਅੱਛਾ ਠੀਕ ਆ, ਕੋਈ ਨੀ, ਮੈਂ ਕਰ ਦਿੰਨੀ ਆ।
ਆਹੋ, ਜਲਦੀ ਜਲਦੀ ਕਰ ਤੇ ਫਿਰ ਝਾੜੂ ਲਾ ਕੇ ਤੇ ਪੋਚੇ ਲਾ ਦੇ।
ਲਾ ਦਿੰਨੀ ਫਿਰ।
ਗੇਟ ਬੰਦ ਕੀਤਾ। ਇਹ ਕਿੱਥੇ ਚਲ ਗਈ ਆ? ਸੁਮਨ, ਸੁਮਨ! ਹਾਂ, ਘਰ ਹੀ ਨਹੀਂ ਲੱਗਦੀ। ਸੁਮਨ! ਉਹ ਸੱਚ ਉਧਰ ਚਲ ਗਈ ਹੋਣੀ ਹੈ। ਇੱਕ ਤੇ ਇਹ ਚੰਗਾ ਕੰਮ ਫੜਿਆ ਇਹਨੇ। ਐ ਦੀਦੀ ਆਂਦੀ ਮੇਰੇ ਨਾਲ ਗੱਲਾਂ ਮਾਰ ਜਿਆ ਕਰੋ, ਤੇ ਘਰ ਭਾਵੇਂ ਜਿਹੜਾ ਹੈਗਾ ਮਾੜਾ ਮੋਟਾ ਸਮਾਨ ਉਹ ਵੀ ਲੈ ਜੇ ਕੋਈ, ਜਿੰਦ ਖੁੱਲਾ ਛੱਡ ਕੇ ਚਲ ਗਈ ਗੇਟ। ਉਹਨੂੰ ਵੇਖ ਕੇ ਆਵਾਂ, ਉਧਰ ਗਈ ਹੋਣੀ ਆ, ਲਿਆਵਾਂ ਸੱਦ ਕੇ।
ਸੁਮਨ, ਚੰਗੀ ਤਰ੍ਹਾਂ ਲਾ ਵੇ, ਦਾਗ ਜੇ ਉਦਾਂ ਹੀ ਲੱਭਣ ਡੇ ਆ।
ਦੀਦੀ, ਮੈਂ ਤਾਂ ਚੰਗੀ ਤਰ੍ਹਾਂ ਹੀ ਲਾਉਣ ਡਈ ਆ।
ਨਹੀਂ, ਘੁੱਟ ਘੁੱਟ ਕੇ ਲਾ ਅੜੀਏ।
ਚਲ ਕੋਈ ਨੀ, ਮੈਂ ਦੋਹਰੇ ਲਾ ਦਿੰਨੀ ਕੋਈ ਨੀ।
ਆਹੋ।
ਵੇਖਾਂ, ਝੂਠ ਬੋਲ ਕੇ ਆਉਂਦੀ ਘਰ, ਇੱਥੇ ਆਣ ਕੇ ਤੇ ਕੰਮ ਕਰਦੀ ਆ। ਮੈਨੂੰ ਦੱਸਦੀ ਤੇ ਕਿਤੋਂ ਨਾ ਕਿਤੋਂ ਇੰਤਜ਼ਾਮ ਕਰਕੇ ਪੈਸੇ ਨਾ ਦਿੰਦੇ ਇਹਨਾਂ ਦੇ। ਇਹ ਕੰਮ ਕਰਕੇ ਤੇ ਪੈਸੇ ਲਾਉਣ ਦੀ ਇਹਨਾਂ ਦੇ। ਐਵੇਂ ਤੇ ਨਹੀਂ ਜਾਂਦੀ। ਦੀਦੀ ਆਂਦੀ ਜਦੋਂ ਮਰਜ਼ੀ ਦੇ ਦਿਓ। ਦੀਦੀ ਨੇ ਤੇ ਕਹਿਣਾ ਹੀ ਇਹਨੂੰ ਕੰਮ ਵਾਲੀ ਮਿਲ ਗਈ। ਹੱਦ ਹੋ ਗਈ ਆ, ਇੰਨਾ ਝੂਠ! ਕਮ ਸੇ ਕਮ ਬੰਦਾ ਦੱਸੇ ਤੇ ਸਹੀ ਘਰ। ਪਰ ਕੋਈ ਗੱਲ ਨਹੀਂ, ਇੱਥੇ ਤਾਂ ਨਹੀਂ ਇਹਨੂੰ ਕੁਛ ਕਹਿਣਾ, ਘਰ ਆਉਂਦੀ ਫੇਰ ਕਰਨਾ ਗੱਲ ਇਹਦਾ।
ਹੱਦ ਹੋ ਗਈ। ਇੱਥੇ ਕੋਹ ਦੱਸ ਕੇ ਗਈ, ਉੱਥੇ ਜਾ ਕੇ ਉਹਨਾਂ ਦਾ ਕੰਮ ਕਰਨ ਦੀ। ਕਮ ਸੇ ਕਮ ਬੰਦਾ ਮੇਰੇ ਨਾਲ ਗੱਲ ਤੇ ਕਰੇ। ਇੰਨਾ ਨੀਵਾਂ ਦਿਖਾਤਾ ਇਹਨੇ ਅੱਜ ਮੈਨੂੰ। ਪਤਾ ਨਹੀਂ ਕੀ ਐਡੀ ਮਜਬੂਰੀ ਬਣ ਗਈ, ਕੀ ਉਹਨੇ ਧਮਕੀ ਦੇਤੀ। ਚਲ ਆਉਂਦੀ ਹੈ ਤੇ ਗੱਲ ਕਰਨਾ ਭਲਾ ਨੂੰ।
ਦੀਦੀ।
ਆਜਾ, ਹੋ ਗਿਆ ਸੁਮਨ ਕੰਮ?
ਹਾਂਜੀ, ਕੰਮ ਹੋ ਗਿਆ ਜੀ ਸਾਰਾ ਤੇ ਹੁਣ ਮੈਂ ਚੱਲੀ ਜੀ।
ਠੀਕ ਆ, ਚੱਲ ਬਹਿ ਜਾ ਘੜੀ ਠੰਡੇ ਥਾਂ, ਨਾਲੇ ਚਾਹ ਬਣਾ ਲਾ ਘੁੱਟ, ਨਾਲ ਤੂੰ ਵੀ ਪੀ ਲੇਂਗੀ।
ਨਹੀਂ ਦੀਦੀ, ਠੰਡੇ ਥਾਂ ਬਹਿ ਗਈ ਤੇ ਫਿਰ ਮੈਥੋਂ ਉੱਠਿਆ ਨਹੀਂ ਜਾਣਾ ਤੇ ਚਾਹ ਬਣਾਉਂਦੇ ਟਾਈਮ ਲੱਗ ਜਾਣਾ ਦੀਦੀ ਫਿਰ ਮੈਂ ਘਰ।
ਚੱਲ ਕਿਤੇ ਨਹੀਂ ਟਾਈਮ ਲੱਗਣਾ, ਦੋ ਮਿੰਟ ਲੱਗਣੇ, ਪੀ ਲੈ, ਨਾਲੇ ਤੂੰ ਵੀ ਪੀ ਲਈ, ਨਾਲੇ ਮੈਂ ਵੀ ਪੀ ਲਾਂਗੀ।
ਨਹੀਂ, ਦੋ ਮਿੰਟ ਨਹੀਂ, ਫਿਰ ਕਿੰਨਾ ਟਾਈਮ ਲੱਗ ਜਾਣਾ ਜੀ, ਫਿਰ ਮੈਂ ਘਰ ਦਾ ਵੀ ਹਜੇ ਕੰਮ ਕਰਨ ਵਾਲਾ ਪਿਆ ਹੈ।
ਅੱਛਾ।
ਹਾਂਜੀ, ਫਿਰ ਰਣਵੀਰ ਹੁਣ ਆ ਜਾਣਾ ਤੇ ਪਾਪਾ ਨੇ ਆ ਜਾਣਾ ਵਾ ਤੇ ਫਿਰ ਕਰ ਲਾਂ ਮੈਂ ਕੰਮ।
ਚੱਲ ਫਿਰ ਵੇਖ ਲੈ, ਮੈਂ ਤਾਂ ਕਹਿਣ ਡਈ ਚੱਲ ਬਣਾ ਲੈਂਦੀ ਝੱਟ, ਦੋ ਮਿੰਟ ਚ ਚਾਹ ਬਣ ਜਾਣੀ ਸੀ।
ਨਹੀਂ, ਚੱਲ ਤੁਸੀਂ ਬਣਾ ਕੇ ਪੀ ਲਿਓ ਫਿਰ ਹੁਣ।
ਚੱਲ ਮੈਂ ਤੇ ਫਿਰ ਬਣਾ ਕੇ ਪੀਵਾਂਗੀ।
ਚੱਲ ਹੁਣ ਦਾ ਟਾਈਮ ਤੇ ਮੈਂ ਬਣਾ ਦਿੰਦੀ, ਕੋਈ ਗੱਲ ਨੀ।
ਚੱਲ ਕੋਈ ਗੱਲ ਨਹੀਂ। ਕਿੱਡੀ ਚਲਾਕ ਵਾ, ਜਿੰਨਾ ਕੰਮ ਦੱਸੋ ਬਸ ਓਨਾ ਹੀ ਕਰਨਾ, ਵੱਧ ਨਹੀਂ ਕਰਨਾ ਕਿਤੇ। ਚੱਲ ਕਹਿਣ ਡਈ ਦੀਦੀ ਦੋ ਤੇ ਮਿੰਟ ਲੱਗਣੇ ਸੀਗੇ।
ਤੁਸੀਂ ਅੱਜ ਟਾਈਮ ਨਾਲ ਹੀ ਆ ਗਏ?
ਤੂੰ ਆ ਗਈ?
ਆਹੋ।
ਮੈਂ ਤੇ ਟਾਈਮ ਨਾਲ ਆ ਗਿਆ ਤੇ ਕੰਮ ਥੋੜਾ ਹੀ, ਪਰ ਚੰਗਾ ਹੀ ਹੋਇਆ ਆ ਗਿਆ ਤੇ।
ਕਿਉਂ, ਚੰਗਾ ਕਿਉਂ ਹੋ ਗਿਆ?
ਆਣ ਕੇ ਮੈਂ ਵੇਖਿਆ ਸਭ ਬੂਹੇ ਖੁੱਲੇ ਆ ਤੇ ਘਰ ਕੋਈ ਵੀ ਨਹੀਂ। ਤੂੰ ਕਿੱਥੇ ਚੱਲ ਜਾਂਦੀ ਰੋਜ਼?
ਨਹੀਂ, ਮੈਂ ਗੇਟ ਬੰਦ ਕਰਕੇ ਗਈ ਆ, ਤੁਹਾਨੂੰ ਦੱਸਿਆ ਤਾਂ ਹੈਗਾ ਦੀਦੀ ਘਰ ਗਈ ਮੈਂ ਤੇ।
ਗੇਟ ਤੂੰ ਸੀਲ ਲਾ ਗਈ ਆ ਉਹਨੂੰ? ਗੇਟ ਮੈਂ ਖੋਲਿਆ, ਹੋਰ ਨਾ ਕਿਸੇ ਕੋ ਖੋਲਦਾ।
ਇੱਥੇ ਕਿੰਨੇ ਆਉਣਾ ਵਾ?
ਕਿੰਨੇ ਆਉਣਾ ਵਾ? ਜਿਹੜਾ ਹੈਗਾ ਵਾ ਥੋੜਾ ਬਹੁਤਾ ਤੂੰ ਉਹ ਵੀ ਚੁਕਾ ਦੇਣਾ।
ਨਹੀਂ ਕੋਈ ਚੁੱਕਦਾ, ਸਾਡੀ ਗਲੀ 'ਚ ਨਹੀਂ ਕੋਈ ਵੀ ਏਦਾਂ ਦਾ ਕੋਈ ਹੁੰਦਾ।
ਨਾਲੇ ਰੋਜ਼ ਕੀ ਆ ਉੱਥੇ ਭਲਾ?
ਕੁਛ ਨਹੀਂ, ਓਦਾਂ ਦੀਦੀ ਇਕੱਲੀ ਹੁੰਦੀ ਹੈ ਤੇ ਕਹਿੰਦੀ ਮੇਰੇ ਲਾਗੇ ਆ ਜਾ ਕਰ।
ਕੱਲੀ ਹੁੰਦੀ ਆ? ਝੂਠ ਨਾ ਬੋਲ, ਅਜੇ ਵੀ ਸੱਚ ਸੱਚ ਦੱਸ ਦੇ।
ਲੈ, ਸੱਚ ਹੀ ਦੱਸਣ ਡਈ ਆ।
ਸੱਚ ਪ- ਤੂੰ ਦੱਸਣਾ ਵਾ ਕਿ ਜਾਂ ਕਿੱਦਾਂ ਦੱਸਣਾ?
ਲੈ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਦੀਦੀ ਇਕੱਲੀ ਹੁੰਦੀ ਹੈ, ਉਹ ਕਹਿੰਦੀ ਮੇਰੇ ਲਾਗੇ ਆ ਜਾ ਕਰ। ਤੁਸੀਂ ਵੀ ਨਹੀਂ ਘਰ ਹੁੰਦੇ, ਵੀਰ ਵੀ ਨਹੀਂ ਹੁੰਦੇ ਤੇ ਮੈਂ ਵੀ ਇਕੱਲੀ ਹੁੰਦੀ ਆ। ਮੈਂ ਸੋਚ ਲੈਂਦੀ ਚੱਲ ਮੇਰਾ ਵੀ ਟਾਈਮ ਪਾਸ ਹੋ ਜਾਊਗਾ।
ਸੁਮਨ, ਅਜੇ ਵੀ ਮੰਨ ਜਾ, ਅਜੇ ਵੀ ਤੂੰ ਲੁਕਾਉਣ ਨਹੀਂ ਗੱਲ।
ਕੀ ਲੁਕਾਉਣ ਡਈ? ਮੈਂ ਤਾਂ ਕੁਛ ਵੀ ਨਹੀਂ ਲੁਕਾਇਆ ਤੁਹਾਡੇ ਕੋਲੋਂ।
ਇੰਨਾ ਝੂਠ ਚੰਗਾ ਨਹੀਂ ਹੁੰਦਾ।
ਮੈਂ ਤਾਂ ਝੂਠ ਬੋਲਿਆ ਹੀ ਨਹੀਂ ਕੋਈ ਵੀ।
ਨਾਲੇ ਉਹ ਵੀ ਘਰ 'ਚ।
ਮੈਂ ਨਹੀਂ ਬੋਲਿਆ ਕੋਈ ਵੀ ਝੂਠ ਤੁਹਾਡੇ ਕੋਲੋਂ।
ਕੀ ਕਰਨ ਡਈ ਸੀ ਉੱਥੇ ਤੂੰ?
ਕੁਛ ਨਹੀਂ, ਵਿਹਲੀ ਬੈਠੀ ਸੀ, ਗੱਲਾਂ ਮਾਰਨ ਡੀਆਂ ਸੀ।
ਮੈਂ ਵੇਖ ਆਇਆ ਜਿਹੜੀਆਂ ਗੱਲਾਂ ਮਾਰਨੀਆਂ ਸੀ, ਤੇ ਤੈਨੂੰ ਉਹਨੇ ਏਸੀ 'ਚ ਬਿਠਾਇਆ ਸੀ, ਤੇ ਅੱਗੇ ਤੇਰੇ ਚਾਹ ਧਰੀ, ਨਾਲ ਬਿਸਕੁਟ ਧਰੇ, ਬਰਫੀ ਵੀ ਧਰੀ ਸੀ ਨਾ। ਮੈਂ ਗਿਆ ਸੀ ਵੇਖਣ। ਅਜੇ ਵੀ ਝੂਠ ਬੋਲੀ ਜੰਨੀ। ਮੈਂ ਅੱਜ ਤੇ ਮੈਂ ਆਪਣੀ ਅੱਖੀ ਵੇਖ ਲਿਆ, ਪੋਚਾ ਲਾਉਣ ਡਈ ਤੂੰ ਉਹਨਾਂ ਦੇ ਘਰ ਕੰਮ ਕਰਨ ਡਈ, ਤੈਨੂੰ ਉਹ ਕਹਿਣ ਡਈ ਸੀ ਆਹ ਵੇ ਇੱਥੇ ਨਹੀਂ ਚੰਗਾ, ਆਹ ਦਾਗ ਨੇ, ਇਹ ਉਹ, ਨਾਲੇ ਅਗਲੀ ਗੱਲਾਂ ਕਰਨ ਡਈ। ਤੂੰ ਉੱਥੇ ਕੰਮ ਕਿਉਂ ਕਰਦੀ ਜਾ ਕੇ?
ਤੇ ਕੰਮ ਨਾ ਕਰਾਂ ਤੇ ਹੋਰ ਕੀ ਕਰਾਂ?
ਕੰਮ ਨਾ ਕਰਾਂ ਤੇ ਹੋਰ ਕੀ ਕਰਾਂ?
ਫਿਰ ਗੱਲਾਂ ਤਾਂ ਮੈਨੂੰ ਸੁਣਨੀਆਂ ਪੈਂਦੀਆਂ ਨਾ। ਉਹ ਕਹਿੰਦੇ ਜੇ ਪੈਸੇ ਨਹੀਂ ਦਿੱਤੇ ਜਾਂਦੇ ਤੇ ਫਿਰ ਮੇਰਾ ਕੰਮ ਕਰਦੇ, ਤੇ ਫਿਰ ਮੈਂ ਕਿਹਾ ਸਾਡੇ ਕੋਲ ਦਿੱਤੇ ਤੇ ਜਾਣੇ ਨਹੀਂ, ਤੇ ਮੈਨੂੰ ਇਹੋ ਕੰਮ ਸੌਖਾ ਲੱਗਾ। ਮੈਂ ਚੱਲ ਕੰਮ ਕਰ ਦੂੰਗੀ ਤੇ ਪੈਸੇ ਕਟਾ ਦਿਆ ਕਰੂੰਗੀ।
ਯਾਰ ਏਦਾਂ ਬੰਦਾ ਚੰਗਾ ਲੱਗਦਾ? ਤੂੰ ਮੈਨੂੰ ਦੱਸਦੀ, ਮੇਰੇ ਨਾਲ ਗੱਲ ਤੇ ਕਰਦੀ।
ਤੇ ਤੁਸੀਂ ਕਿੱਥੋਂ ਲਿਆ ਕੇ ਦੇ ਦੇਣੇ ਸੀ?
ਯਾਰ ਮੈਂ ਕਿੱਥੋਂ ਲਿਆ ਕੇ ਦਿੰਦਾ? ਮੈਂ ਆਪਣਾ ਆਪ ਭਾਵੇਂ ਵੇਚਦਾ ਹਾਂ, ਤੈਨੂੰ ਇਹ ਗੱਲ ਨਾ ਕੀ।
ਹਮ, ਗੱਲਾਂ ਮੈਨੂੰ ਸੁਣਨੀਆਂ ਪੈਂਦੀਆਂ ਮੁੜ ਕੇ, ਤੁਸੀਂ ਤੇ ਪਾਸੇ ਹੋ ਜਾਂਦੇ ਜੇ।
ਹੁਣ ਇਹ ਥੋੜੀ ਆ ਵੀ ਤੂੰ ਕੰਮ ਕਰਦੀ ਫਿਰੇ ਜਾ ਕੇ ਘਰਾਂ 'ਚ।
ਤੇ ਮੈਨੂੰ ਲਿਆ ਕੇ ਦੇ ਦਿਓ ਪੈਸੇ ਤੇ ਮੈਂ ਦੇ ਦਿੰਦੀ, ਨਹੀਂ ਜਾਂਦੀ ਕੰਮ ਕਰਨ।
ਸਭ ਤੋਂ ਵੱਡੀ ਗਲਤੀ ਤੇਰੀ ਇਹ ਆ ਵੀ ਤੂੰ ਮੇਰੇ ਨਾਲ ਝੂਠ ਬੋਲਿਆ, ਲੁਕਾ ਰੱਖਿਆ ਮੇਰੇ ਤੋਂ।
ਤੇ ਜੇ ਮੈਂ ਤੁਹਾਨੂੰ ਦੱਸ ਦਿੰਦੀ, ਤੁਸੀਂ ਮੈਨੂੰ ਜਾਣ ਦੇਣਾ ਸੀ? ਤੁਸੀਂ ਤੇ ਜਾਣ ਨਹੀਂ ਦੇਣਾ।
ਨਹੀਂ ਜਾਣ ਦੇਣਾ ਮੈਂ।
ਤੇ ਫਿਰ ਗੱਲਾਂ ਤਾਂ ਇਹਨਾਂ ਨੇ ਕਰਨੀਆਂ ਹੀ ਫਿਰ। ਉਹ ਕਹਿੰਦੇ ਮੇਰੇ ਪੈਸੇ ਦੇ ਜੋ।
ਗੱਲਾਂ ਯਾਰ ਕਰ ਦਿੰਦੇ ਫਿਰ ਕਿਤੋਂ ਨਾ ਕਿਤੋਂ।
ਤੇ ਹੁਣ ਕਰ ਦੋ, ਜਦੋਂ ਉਦੋਂ ਕਰਕੇ ਦੇਣੇ, ਹੁਣ ਕਰ ਦੋ, ਮੈਂ ਨਹੀਂ ਜਾਂਦੀ।
ਤੂੰ ਕੰਮ ਕਰਨੀ ਜਾਣਾ ਉਧਰ ਬਸ, ਤੈਨੂੰ ਮੈਂ ਦੱਸਤਾ ਹੀ ਹੁਣ। ਮੈਂ ਜਿੱਥੋਂ ਮਰਜ਼ੀ ਲਿਆਵਾਂ, ਕੋ ਨਾ ਕੋ ਕਰਦਾ ਹੱਲ ਮੈਂ।
ਲਿਆ ਦੋ, ਕੋਈ ਨਹੀਂ। ਕਿੱਥੋਂ ਲਿਆ ਕੇ ਦੋਗੇ? ਕੰਮ ਤਾਂ ਤੁਹਾਡਾ ਚੱਲਣ ਨਹੀਂ ਡਿਆ ਹੋ ਜਿਹਾ। ਐਵੇਂ ਨਾਰਾਜ਼ ਹੁੰਦੇ ਰਹਿੰਦੇ।
ਨਾਰਾਜ਼ ਨਹੀਂ ਯਾਰ, ਚੰਗਾ ਲੱਗਦਾ ਬੰਦੇ ਨੇ ਆਪਣੀ ਅੱਖੀ ਇਦਾਂ ਵੇਖਿਆ ਹੋਵੇ?
ਚੰਗਾ ਤਾਂ ਨਹੀਂ ਲੱਗਦਾ, ਹੁਣ ਕੀ ਕਰਨਾ ਫਿਰ, ਕਰਨਾ ਹੀ ਪੈਣਾ ਸੀਗਾ। ਮੈਨੂੰ ਕੰਮ ਸੌਖਾ ਲੱਗਾ ਤੇ ਮੈਂ ਚੱਲ ਕਰ ਦਿੰਨੀ, ਕੋਈ ਗੱਲ ਨਹੀਂ, ਘਰ ਵੀ ਤਾਂ ਕਰੀਦਾ ਹੀ ਹੈ, ਕੰਮ ਦੀ ਕਿਹੜੀ ਗੱਲ ਆ।
ਘਰ ਦੀ ਨਹੀਂ ਗੱਲ ਹੁੰਦੀ, ਨਾ ਕੰਮ ਦੀ ਗੱਲ ਵਾ, ਗੱਲ ਹੁੰਦੀ ਕਿਤੇ ਜਾ ਕੇ ਕਰਨ ਦੀ। ਹੁਣ ਜੇ ਵੇਖਣ ਕਿਸੇ ਨੂੰ ਪਤਾ ਲੱਗੇ ਤੇ ਕਹਿਣਾ ਕਹਿਣਾ ਇੰਨਾ ਹੀ ਗਿਰ ਗਿਆ ਹੈ ਵੀ ਇਹਨੂੰ ਕੰਮ ਤੇ ਲਾਇਆ ਤੇ ਉਹ ਵਿਚਾਰੀ ਪੈਸੇ ਉਹਨਾਂ ਦੇ ਕਟਾਉਣ ਦੀ।
ਕੋਈ ਨਹੀਂ, ਕੁਛ ਨਹੀਂ ਹੁੰਦਾ, ਜਦੋਂ ਮਾੜੇ ਦਿਨ ਹੋਣ ਤੇ ਸਭ ਕੁਝ ਕਰਨਾ ਪੈਂਦਾ, ਲੋਕਾਂ ਦੀਆਂ ਗੱਲਾਂ ਵੀ ਸੁਣਨੀਆਂ ਪੈਂਦੀਆਂ।
ਇਹਦੇ ਨਾਲ ਤੇ ਮਰ ਜਾਣਾ ਚੰਗਾ।
ਐਵੇਂ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਇੰਨੀਆਂ, ਮਰ ਜਾਣਾ ਚੰਗਾ। ਹੁਣ ਜੇ ਮਾੜੇ ਦਿਨ ਆਏ ਤੇ ਹੁਣ ਮਾਰੀ ਜਾਈਏ ਇਹਨੂੰ ਬਦਲ।
ਕਮ ਸੇ ਕਮ ਤੈਨੂੰ ਸੋਚਣਾ ਚਾਹੀਦਾ ਸੀ, ਗੱਲ ਤੇ ਕਰਦੀ ਮੇਰੇ ਨਾਲ।
ਮੈਂ ਸੋਚਿਆ ਮੈਂ ਤੁਸੀਂ ਮੈਨੂੰ ਜਾਣ ਨਹੀਂ ਦੇਣਾ, ਤਾਂ ਨਹੀਂ ਮੈਂ ਤੁਹਾਨੂੰ ਦੱਸਿਆ।
ਆ ਵੀ ਚੰਗਾ ਆ ਗਿਆ ਅੱਜ ਮੈਂ ਟਾਈਮ ਨਾਲ ਆ ਗਿਆ ਤੇ ਮੈਨੂੰ ਪਤਾ ਲੱਗ ਗਿਆ।
ਹਮ, ਚੱਲ ਮੈਨੂੰ ਮਾਫ ਕਰ ਦਿਓ, ਕੋਈ ਗੱਲ ਨਹੀਂ, ਮੈਂ ਜਾਣ ਬੁੱਝ ਕੇ ਤੇ ਨਹੀਂ ਕੀਤਾ ਕੁਛ ਵੀ।
ਮਾਫ ਕਰ ਦਿਓ। ਮਾਫੀ ਵਾਲੀ ਤੇਰਾ ਕੰਮ ਹੀ ਨਹੀਂ ਆ। ਕੰਮ ਤੋਂ ਮੈਂ ਭਾਵੇਂ ਤੈਨੂੰ ਕਰ ਦਿੰਦਾ, ਪਰ ਜਿਹੜਾ ਤੂੰ ਮੇਰੇ ਨਾਲ ਝੂਠ ਬੋਲਿਆ ਨਾ, ਦੱਸਿਆ ਨਹੀਂ ਸੱਚ, ਉਹ ਤੋਂ ਨਹੀਂ ਕਰਨਾ ਮੈਂ ਤੈਨੂੰ।
ਤੁਸੀਂ ਤੇ ਇੰਨੀ ਗੱਲ ਕਹਿ ਕੇ ਚਲ ਗਏ ਤੇ ਮੈਂ ਕੀ ਕਰਦੀ ਦੱਸ? ਤੁਸੀਂ ਮੇਰੇ ਦੁਆਲੇ ਹੋਏ ਰਹਿੰਦੇ ਬਸ।